ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਬਦਕਿਸਮਤੀ ਨਾਲ ਦੁਬਾਰਾ ਫੇਰ ਉਸੀ ਸਿੰਘ ਚੁਰਸਤੇ ਤੇ ਖੜੇ ਆ, ਉਹੀ ਸਾਡੇ ਐਸਡੀਐਮ ਸਾਹਿਬ ਖੜੇ ਆ। ਸਰਕਾਰ ਕੋਲ ਕੋਈ ਟਾਈਮ ਨਹੀਂ ਤੁਹਾਡੇ ਵਾਸਤੇ। ਸਰਕਾਰ ਕੋਲ ਇੱਕੇ ਟਾਈਮ ਹੈ, ਵੱਡੇ ਵੱਡੇ ਬੋਰਡ ਲਾਉਣੇ, ਕੇਜਰੀਵਾਲ ਨੂੰ ਪੰਜਾਬ ਦੇ ਵਿੱਚ ਮਸ਼ਹੂਰ ਕਰਨਾ। ਪੈਸਾ ਪੰਜਾਬ ਦਾ ਖਾ ਦਿੱਲੀ ਰਹੀ ਹੈ, ਇਹਨਾਂ ਲੋਕਾਂ ਦੇ ਪੈਸੇ ਹੈ। ਬੜੀ ਜੱਦੋ ਜਹਿਦ ਕਰਕੇ ਸਾਡੇ ਭਰਾਵਾਂ ਨਾਲ ਇੱਕ ਟਾਈਮ ਲਿਆ ਸਿਰਫ ਐਸਡੀਐਮ ਸਾਹਿਬ ਕਰਕੇ। ਪਿਛਲੀ ਵਾਰ ਵੀ ਇਹਨਾਂ ਨੇ ਵਾਅਦਾ ਕੀਤਾ ਸੀ, ਅੱਜ ਫੇਰ ਖੜ ਗਏ। ਦੱਸੋ ਕਿਆ ਕਰੀਏ ਯਾਰ, ਸਾਡੇ ਆਪਣੇ ਬੰਦੇ ਆ। ਜੇ ਗਾਲਾਂ ਕੱਢਦੇ ਤਾਂ ਵੀ ਸਾਨੂੰ ਇਹ ਲੱਗਦੀਆਂ, ਬੁਰਾ ਚੰਗਾ ਬੋਲਦੇ ਤਾਂ ਵੀ ਅਸੀਂ ਉਹ ਮਾੜੇ ਆ। ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਜਿਹੜੇ ਹਾਲਾਤ ਅੱਜ ਸਰਕਾਰ ਦੇ ਬਣੇ ਵੇ। ਸੋ ਐਸਡੀਐਮ ਸਾਹਿਬ ਨੇ ਕਿਹਾ ਕਿ ਕੱਲ ਨੂੰ ਦਸ ਵਜੇ ਜੀ, ਦਸ ਵਜੇ ਮੀਟਿੰਗ ਹੈ ਡੀਸੀ ਸਾਹਿਬ ਨਾਲ। ਪੇਮੈਂਟ ਪੈਣੀ ਨਹੀਂ ਪੈਣੀ ਉਹ ਪਤਾ ਨਹੀਂ। ਉਹ ਲੋਕੋ ਦੇਖੋ, ਜਿਹੜੇ ਮੇਰੇ ਵਰਗੇ ਪਿੰਡਾਂ 'ਚ ਭਮੱਕੜ ਬਣੇ ਵੇ ਐਮਐਲਏਆਂ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਉਹਨਾਂ ਦੇ ਪੈਰਾਂ 'ਚ ਸਾਲਿਓ ਜਾਗੋ, ਮਾੜੀ ਮੋਟੀ ਜ਼ਮੀਰ ਜਗਾਓ ਆਪਣੀ, ਹਰਾਮ ਜੋਦੋ। ਕਿਉਂ ਮਰੇ ਵੇ ਤੁਸੀਂ? ਤੁਹਾਡੀਆਂ ਜ਼ਮੀਰਾਂ, ਲੋਕਾਂ ਦੇ ਪੈਸੇ ਮਿਲ ਰਹੇ, ਤੁਸੀਂ ਬੋਰਡ ਲਾ ਰਹੇ। ਸੋ ਟਾਈਮ ਲਿਆ, ਮੈਂ ਵੀਰ ਨੂੰ ਕਹੂੰਗਾ, ਮੈਂ ਬਾਅਦ ਚ ਗੱਲ ਕਰਦਾ, ਐਸਡੀਐਮ ਸਾਹਿਬ ਤੋਂ ਬਿਆਨ ਲਓ ਭਾਈ, ਕੀ ਕਹਿੰਦੇ ਆ, ਹੋਊਗੀ ਮੀਟਿੰਗ ਨਹੀਂ ਹੋਊਗੀ, ਪੈਸੇ ਪੈਣਗੇ ਨਹੀਂ ਪੈਣਗੇ। ਮੈਂ ਐਸਡੀਐਮ ਸਾਹਿਬ ਦੇ ਅੱਗੇ ਬੇਨਤੀ ਕਰਦਾ।
ਇਹਨਾਂ ਨੇ ਪਿਛਲੇ ਹਫਤੇ ਵੀ ਜਿਹੜੀ ਸੀ ਧਰਨੇ ਦੀ ਕਾਲ ਦਿੱਤੀ ਸੀਗੀ ਤੇ ਉਦੋਂ ਵੀ ਇਹਨਾਂ ਨਾਲ ਗੱਲਬਾਤ ਕੀਤੀ ਸੀ ਤੇ ਇਹਨਾਂ ਨੂੰ ਉੱਪਰ ਵੀ ਅਸੀਂ ਗੱਲ ਕੀਤੀ ਸੀ ਸ਼ੂਗਰ ਫੈਡ ਨਾਲ ਇਹਨਾਂ ਦੀ ਪੇਮੈਂਟ ਦੇ ਬਾਰੇ, ਤੇ ਅਸੀਂ ਇਹਨਾਂ ਨੂੰ ਅਮ, ਮਤਲਬ ਕਿ ਭਰੋਸਾ ਵੀ ਦਵਾਇਆ ਸੀ ਅਸੀਂ ਤੁਹਾਡੇ ਡਿਸਟ੍ਰਿਕਟ ਲੈਵਲ ਤੇ ਡੀ ਸਾਹਿਬ ਨਾਲ ਮੀਟਿੰਗ ਕਰਵਾਵਾਂਗੇ। ਕੁਝ ਬਿਜੀ ਰੂਟੀਨ ਚੱਲਦਾ ਪਿਆ ਸੀ, ਪਿਛਲੇ ਹਫਤੇ ਮੀਟਿੰਗ ਨਹੀਂ ਹੋ ਰੱਖ ਸਕੀ, ਇਸ ਕਰਕੇ ਅਸੀਂ ਕੱਲ੍ਹ ਨੂੰ ਇਹਨਾਂ ਨਾਲ ਮੀਟਿੰਗ ਕਰ ਰਹੇ ਹਾਂ ਤੇ ਬਾਕੀ ਇਹਨਾਂ ਨੂੰ ਅਪਡੇਟ ਵੀ ਕਰ ਦਿੱਤਾ ਜਾਊਗਾ ਉੱਪਰ ਕੀ ਕਾਰਵਾਈ ਚੱਲ ਰਹੀ ਹੈ ਇਹਨਾਂ ਦੀ ਪੇਮੈਂਟ ਦੇ ਬਾਰੇ। ਤੇ ਅਸੀਂ ਟਰਾਈ ਕਰਾਂਗੇ।
ਸਰ, ਜਿਹੜੀ ਇਹ ਮੀਟਿੰਗ ਹੈ ਜੀ, ਇਹ ਮੀਟਿੰਗ ਹੋਊਗੀ ਜਾਂ ਪੈਸੇ ਵੀ ਪੈਣਗੇ, ਕਿੱਦਾਂ ਹੋਊਗਾ ਜੀ ਇਹ?
ਨਹੀਂ, ਇਹਨਾਂ ਨੂੰ ਅਸੀਂ ਸਟੇਟਸ ਦੱਸ ਦਾਂਗੇ, ਉੱਪਰ ਵੀ ਗੱਲਬਾਤ ਚੱਲ ਰਹੀ ਹੈ, ਅੱਜ ਵੀ ਚੱਲ ਰਹੀ ਹੈ ਤੇ ਇਹਨਾਂ ਦੀ ਜਲਦੀ ਜਲਦੀ ਪੇਮੈਂਟ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਇਹਨਾਂ ਨੂੰ ਕੱਲ੍ਹ ਨੂੰ ਅਸੀਂ ਸਾਰਾ ਕਲੀਅਰ ਕਰ ਦਾਂਗੇ।
ਸੋ ਵੀਰ ਜੀ, ਅਗਰ ਗੰਨੇ ਦੀ ਬਕਾਇਆ ਰਕਮ ਨਹੀਂ ਪੈਂਦੀ ਇਸ ਮੀਟਿੰਗ ਤੋਂ ਬਾਅਦ, ਤਾਂ ਅਗਲਾ ਸਟੈਪ ਕੀ ਹੋਏਗਾ?
ਦੇਖੋ, ਸਾਡੇ ਕੋਲ ਸਟੈਪ ਹੋਰ ਕੀ ਹੈ? ਅਸੀਂ ਤਾਂ ਰੋਡ ਰੋਕ ਸਕਦੇ ਹਾਂ, ਹੋਰ ਸਾਡੇ ਕੋਲ ਕੋਈ ਗੋਲੀਆਂ ਤਾਂ ਹੈ ਨਹੀਂ ਜਿਹੜੀਆਂ ਅਸੀਂ ਜਾ ਕੇ ਮੁੱਖ ਮੰਤਰੀ 'ਤੇ ਚਲਾ ਦੇਣੀਆਂ ਜਾਂ ਕਿਸੇ ਐਮਐਲਏ 'ਤੇ ਚਲਾ ਦੇਣੀਆਂ। ਸਾਡੇ ਕੋਲ ਇੱਕੋ ਰਸਤਾ ਹੈ ਵੀ ਇੱਥੇ ਰੋਡ ਤੇ ਬੈਠਣਾ, ਧੁੱਪਾਂ ਜਾਏ, ਮੀਂਹ ਜਾਏ, ਜੋ ਮਰਜ਼ੀ ਹੋਵੇ, ਅਸੀਂ ਰੋਡ ਬੰਦ ਕਰਾਂਗੇ। ਫਿਰ ਇਹ ਸਾਨੂੰ ਸਾਡੇ ਐਸਡੀਐਮ ਸਾਹਿਬ ਆ ਜਾਂ ਇਹਨਾਂ ਦੀ ਪੁਲਿਸ ਹੈ, ਇਹਨਾਂ ਕੋਲ ਲਾਠੀ ਚਾਰਜ ਹੁੰਦਾ, ਕਰ ਲੈਣ। ਇਹ ਰੋਜ਼-ਰੋਜ਼ ਮਰਨੇ ਨਾਲੋਂ ਇੱਕ ਦਿਨ ਸਾਡੇ ਕੋਲ ਲਾਠੀ ਚਾਰਜ ਹੋਵੇ, ਸਾਡੇ ਕੋਲ ਗੋਲੀਆਂ ਚਲਾ ਦੇਵੇ, ਬਰਗਾੜੀ ਕਾਂਡ ਵਾਂਗ ਅਸੀਂ ਮਰ ਜਾਈਏ ਯਾਰ। ਅਸੀਂ ਸਰਕਾਰ ਤੋਂ ਕੋਈ ਮੁਆਵਜ਼ਾ ਹੀ ਨਾ ਮੰਗੀਏ, ਪਰ ਅਸੀਂ ਇਹ ਮੁਆਵਜ਼ਾ ਨਹੀਂ ਮੰਗ ਮੰਗ ਰਹੇ। ਬਦਕਿਸਮਤੀ ਇਹ ਹੈ, ਅਸੀਂ ਸਾਡੇ ਲੋਕਾਂ ਨੇ ਦਿਨ ਰਾਤ ਸੱਪਾਂ ਦੀਆਂ ਸਿਰੀਆਂ ਤੇ ਜਾ ਕੇ, ਰਾਤਾਂ ਨੂੰ ਉੱਥੇ ਰਾਤ ਮੱਛਰਾਂ ਨੂੰ ਢੂੰਚਾ ਖਿਲਾ ਕੇ ਗੰਨਾ ਸਿੱਟਿਆ ਵਾ ਮਿੱਲ 'ਚ, ਆਪਣੇ ਪੈਸੇ ਮੰਗ ਰਹੇ ਸਰਕਾਰ ਕੋਲੋਂ। ਜਿਹੜਾ ਭਗਵੰਤਾ ਕਹਿੰਦਾ ਸੀ ਮੁਰਗੀ ਬੱਕਰੀ ਦਾ ਮੁਆਵਜ਼ਾ ਦਊਂਗਾ, ਉਹ ਭਾਈ ਉਹ ਬਾਅਦ ਚ ਵਾਅਦੇ ਕਰੀ, ਪਹਿਲਾਂ ਸਾਡੇ ਪੈਸੇ ਸਾਡੇ ਲੋਕਾਂ ਨੂੰ ਦੇ ਦੇ।
ਅਸੀਂ ਹੱਥ ਬੰਨ੍ਹ ਕੇ ਤੇਤੋਂ ਆਪਣੇ ਪੈਸੇ ਮੰਗ ਰਹੇ, ਕੋਈ ਭੀਖ ਨਹੀਂ ਮੰਗ ਰਹੇ ਤੇਤੋਂ। ਜੇ ਕਿਸੇ ਅਫਸਰ ਨੂੰ ਜਾਂ ਮੁਲਾਜ਼ਮ ਨੂੰ ਇੱਕ ਮਹੀਨਾ ਦੋ ਮਹੀਨੇ ਤਨਖਾਹ ਨਾ ਮਿਲੇ, ਹਾਹਾਕਾਰ ਮਚ ਜਾਂਦੀ। ਉਹ ਸਾਲ ਹੋ ਗਏ ਨਾ ਲੋਕਾਂ ਨੂੰ ਆਪਣੇ ਖੂਨ ਪਸੀਨੇ ਦੀ ਕਮਾਈ ਚੋਂ ਲੇਬਰ ਨੂੰ ਪੈਸੇ ਅਲੱਗ ਦਿੱਤੇ, ਡੀਜ਼ਲ ਅਲੱਗ ਫੂਕਿਆ, ਬੀਜ ਅਲੱਗ ਪਾਇਆ, ਰੇਹ ਸਪਰੇਅ ਵਾਲੇ ਨੂੰ ਅਲੱਗ ਦਿੱਤੇ, ਪਰ ਉਹ ਪੈਸੇ ਸਾਡੇ ਨਹੀਂ ਸਾਨੂੰ ਮਿਲ ਰਹੇ ਯਾਰ। ਮੈਂ ਤਾਂ ਹੈਰਾਨ ਹਾਂ ਇਸ ਗੱਲ ਤੋਂ, ਇਹੀ ਸਰਕਾਰਾਂ ਤੋਂ। ਜਦੋਂ ਐਡੇ ਐਡੀਆਂ ਗੱਪਾਂ ਤੁਸੀਂ ਮਾਰ ਕੇ ਸਰਕਾਰ ਬਣਾਈ ਹੈ, ਅਸੀਂ ਐਂ ਦਵਾਂਗੇ, ਖਜ਼ਾਨਾ ਖਾਲੀ ਨਹੀਂ, ਪੀਪਾ ਕਹੋ, ਅੱਜ ਕਿੱਥੇ ਗਿਆ ਉਹ ਪੀਪਾ? ਅੱਜ ਖੋਲੇ ਲੋਕਾਂ ਵਾਸਤੇ ਉਹ ਪੀਪੇ ਨੂੰ। ਪਿਛਲੀਆਂ ਸਰਕਾਰਾਂ ਨੂੰ ਬੜੇ ਤੰਜ ਕੱਸਦਾ ਸੀ। ਅਸੀਂ ਪਿਛਲਿਆਂ ਨੂੰ ਚੰਗੇ ਨਹੀਂ ਕਹਿੰਦੇ, ਜੇ ਉਹ ਸਾਲੇ ਚੰਗੇ ਥੇ, ਮਾੜੇ ਸੀ ਤਾਂ ਤੁਹਾਨੂੰ ਲੈ ਕੇ ਆਏ ਸੀ। ਅੱਜ ਜੇ ਤੁਸੀਂ ਆਹ ਹਾਲ ਕਰਦੇ ਤਾਂ ਉਹ ਦਿਨ ਦੂਰ ਨਹੀਂ, ਤੁਸੀਂ ਵੀ ਉੱਥੇ ਹੀ ਬੈਠੋਗੇ। ਪਿਛਲਿਆਂ ਦਾ ਜਿਹੜਾ ਹਾਲ ਹੋਇਆ ਹੋਇਆ, ਤੁਹਾਡਾ ਉਹਨਾਂ ਨਾਲੋਂ ਵੀ ਮਾੜਾ ਹਾਲ ਹੋਣਾ। ਲੋਕਾਂ ਨੇ ਕੱਛੇ ਚੈੱਕ ਕਰ ਲੈਣੇ ਤੁਹਾਡੇ ਕਿਹੋ ਜਿਹੇ ਪਾਏ ਵੇ, ਇੰਨੇ ਲੋਕਾਂ ਦੇ ਬੁਰੇ ਹਾਲਤ ਹੋਏ ਵੇ।
ਤੋਂ ਸਰਕਾਰ ਜਦੋਂ ਬਣਦੀਆਂ ਨੇ, ਵਾਅਦੇ, ਤੁਹਾਡਾ ਕਹਿਣ ਦਾ ਮਕਸਦ ਵਾਅਦੇ ਕੁਝ ਕਰਦੇ ਆ ਤੇ ਬਣਨ ਤੋਂ ਬਾਅਦ ਕੁਝ ਹੋਰ ਹੁੰਦਾ, ਕਿਉਂਕਿ ਕਿਸਾਨ ਧਰਨਾ ਲਾਉਣਾ ਨਹੀਂ ਚਾਹੁੰਦਾ ਪਰ ਉਸ ਨੂੰ ਮਜਬੂਰ ਕਰੇ ਕਰਿਆ ਜਾਂਦਾ ਧਰਨਾ ਲਾਉਣ ਲਈ।
ਨਹੀਂ, ਧਰਨਾ ਸਾਡਾ ਕਿਹੜਾ ਜੀ ਕਰਦਾ ਸੀ, ਘਰ ਤੋਂ ਕੰਮ ਛੱਡ ਕੇ ਆਏ, ਸਾਡੇ ਵੀ ਬੱਚੇ ਆ, ਘਰਾਂ ਡੰਗਰ ਰੱਖੇ ਹੋਏ ਆ, ਅਸੀਂ ਇੱਥੇ ਧੁੱਪਾਂ ਦੇ ਵਿੱਚ ਸੜਨਾ ਸੀ, ਸੜਕ 'ਤੇ ਬੈਠਣਾ ਸੀ, ਸਾਡਾ ਜੀ ਨਹੀਂ ਕਰਦਾ ਧਰਨਾ ਲਾਉਣ ਨੂੰ, ਲੋਕਾਂ ਨੂੰ ਤੰਗ ਕਰਨ ਨੂੰ। ਦੂਜੀ ਗੱਲ, ਜੇ ਨੱਬੇ ਪਰਸੈਂਟ ਜਾਂ ਸੱਤਰ ਪਰਸੈਂਟ ਸਰਕਾਰ ਗਲਤ ਹੈ ਤਾਂ ਤੀਹ ਪਰਸੈਂਟ ਜਿਹੜੇ ਸਾਡੇ ਪਿੰਡ ਵਾਲੇ ਭਮੱਕੜ ਹੈ ਉਹ ਗਲਤ ਹੈ। ਜੋ ਭਮੱਕੜ ਸਰਕਾਰ ਨੂੰ ਪਿੰਡ 'ਚ ਆਏ ਨੂੰ ਕਾਜੂ ਬਦਾਮ ਰੱਖਣ ਦੀ ਬਜਾਏ ਉਹਨਾਂ ਦੇ ਮੂਹਰੇ ਸਵਾਲ ਕਰਨ, ਉਹਨਾਂ ਪਰ ਡੰਡਾ ਲੈ ਕੇ ਪਿੱਛੇ ਭੱਜਣ, ਸਰਕਾਰ ਦੀ ਹਿੰਮਤ ਨਹੀਂ ਹੈਗੀ। ਐਮਐਲਏ ਆਪਣੀ ਤਨਖਾਹ ਦੇਣਗੇ ਤੁਹਾਨੂੰ ਆ ਕੇ। ਜਦੋਂ ਤੱਕ ਇਹ ਭਮੱਕੜਾਂ ਨੂੰ ਅਸੀਂ ਨਹੀਂ ਮਾਰਦੇ ਪਿੰਡ ਵਾਲੇ ਰਲ ਕੇ, ਉਦੋਂ ਤੱਕ ਅਸੀਂ ਇਸ ਤਰ੍ਹਾਂ ਹੀ ਛਿੱਤਰ ਖਾਂਦੇ ਰਵਾਂਗੇ ਇਹਨਾਂ ਸਰਕਾਰਾਂ ਤੋਂ।
ਠੀਕ ਹੈ, ਧੰਨਵਾਦ ਜੀ।
ਠੀਕ ਹੈ।